ਜਦੋਂ ਚੂੜਾ ਪਾ ਕੇ ਆਈ ਬਾਈ, ਮੈਂ ਅੱਡੇ ਤੇ ਬਹਿ ਕੇ ਨਾ ਬੱਸਾਂ ਸਾਰੀਆਂ ਲੰਘਾ ਕੇ ਮੈਂ ਘੱਟੋ ਘੱਟ 4 ਘੰਟੇ ਰੋਂਦਾ ਰਿਹਾ। ਬੀਅਰ ਪੀਤੀ ਪਹਿਲੀ ਵਾਰੀ ਤਾਂ ਮੈਨੂੰ ਚੱਕ ਕੇ ਲੈ ਕੇ ਆਏ ਸੀ, ਐਂ ਤੁਰਦੀ ਆ ਮੁਟਿਆਰੇ ਤੇਰੀ ਜਾੜ ਦੁਖਦੀ ਆ,
ਉਹ ਉਦੋਂ ਲੜਾਈ ਵੀ ਟਰੈਕਟਰਾਂ ਦੀ ਹੁੰਦੀ ਸੀ ਸਿੱਧੀ ਵੀ ਆ ਗਏ ਬਾਹਣ 'ਚ।
ਪਰ ਇਹ ਕਰ ਲਾ ਓਏ ਛਕੜੇ। ਉਹ ਸਾਡੀਆਂ 3 ਫੀਸਾਂ ਲੈ ਕੇ ਭੱਜ ਗਏ ਯਾਰ। ਫਿਰ ਅਸੀਂ ਉਹਦਾ ਬੁਲਟ ਖੋਹ ਕੇ ਲਿਆਏ। ਤੁਹਾਡਾ ਯਾਰ ਤੁਹਾਡੀ ਲੜਾਈ ਆਪਦੇ ਸਿਰ ਲੈ ਗਿਆ, ਉਹ ਤੁਹਾਡੀ ਨਿਗਾਹ 'ਚ ਪ੍ਰਧਾਨ ਆ ਬਈ। ਜੇ ਕੋਈ ਬਾਹਲਾ ਬੌਸ ਬਣਦਾ ਫਿਰ ਉਹ ਬਈ ਮੋਢੇ ਤੇ ਵੀ ਚੱਕਿਆ। ਮੇਰਾ ਇੱਕੋ ਡਾਇਲੋਗ ਉਹ ਵੀ ਭਰਾਵਾ ਹੱਥ ਉਹੀ ਲਾਇਓ ਜਿਹੜਾ ਕੱਲ ਨੂੰ ਜੇ ਮੈਂ ਬਚ ਗਿਆ ਤਾਂ ਮੈਂ ਦੇੜੂੰਗਾ। ਮੈਂ ਅੱਜ ਤਾਈਂ ਮਾਂ ਦੀ ਗਾਲ ਨਹੀਂ ਕੱਢੀ ਬਈ ਚੈਟ ਦੇ ਵਿੱਚ ਕਿਸੇ ਨੂੰ, ਜਿਹਦੇ ਨਾਲ ਵੀ ਲੜਾਈ ਹੋਈ ਆ, ਕੋਈ ਇੱਕ ਬੰਦਾ ਸਕਰੀਨਸ਼ਾਟ ਦਿਖਾ ਦੇ।
ਹੂੰ। ਅੱਛਾ, ਗਾਣਿਆਂ 'ਚ ਵੀ ਬਹੁਤ ਚੱਲਦਾ ਵੀ ਅੱਖ ਜੀ ਖੜਾ ਕੇ ਰੱਖਣੀ ਹੈ। ਇਹ ਮਤਲਬ ਇਹ ਨਕਲੀ ਆ ਜਾਂ ਫਿਰ ਵਿਲਣ ਆ?
ਇਹਦਾ ਇਹ
ਮੈਂ ਮੈਨੂੰ ਪਤਾ ਲੱਗਿਆ ਵੀ ਤੁਸੀਂ ਆਏ ਹੋ।
ਬਿੱਲ ਆ ਉਹ ਹਾਂ ਬਈ, ਉਹ ਕੰਡਾ ਕੱਢਣਾ ਹੀ ਇੱਕ ਕੀੜਾ, ਮਤਲਬ ਇੱਕ ਹੁੰਦਾ ਨਾ ਵੀ ਪਿੰਡੋਂ ਉੱਠਿਆ ਤੇ ਉੱਥੇ ਪ੍ਰਧਾਨ, ਤਾਂ ਉਹ ਚੀਜ਼ ਉਹੀ ਬਸ ਵੀ ਇਹਨੂੰ ਅੱਜ ਜੇ ਮੈਂ
ਅੱਛਾ। ਹਾਂ। ਨਹੀਂ, ਪ੍ਰਧਾਨ ਕਿਹੜੇ ਕਾਲਜ ਕੋਲੇ ਕਿਸੇ
ਬਈ ਮੋਗੇ ਦੇ ਸਾਰੇ, ਹਾਂ ਮੋਗੇ ਦਾ ਉੱਥੇ ਚੰਡੀਗੜ੍ਹ ਵੀ ਸਿਸਟਮ ਰੱਖਿਆ।
ਕਾਲਜਾਂ ਦੇ? ਠੀਕ ਹੈ। ਹੂੰ
ਮੈਂ ਇੱਕ ਚੀਜ਼ ਮਤਲਬ ਅੱਜ ਦੇ ਟਾਈਮ 'ਚ ਹੁਣ ਸੋਚਦਾ ਵੀ ਉਹ 7 ਸਾਲ ਪਹਿਲਾਂ ਵਾਲੀ ਜ਼ਿੰਦਗੀ ਸੀਗੀ ਨਾ ਜਿਹੜੀ, ਉਹ ਬਸ ਸ਼ੋਸ਼ਾ ਹੀ ਸੀ ਯਾਰ, ਵੀ ਮੈਂ ਕੁਛ ਵੀ ਨਹੀਂ ਖੱਟਿਆ ਉਹਦੇ 'ਚ ਹੋਣਾ ਵੀ ਕਈ ਭਰਾ ਮਰਾਲੇ, ਕਈ ਗਵਾਲੇ, ਕਈ ਬੋਲਣੋਂ ਹਟਾਲੇ, ਕਈ ਹੈ ਨਾ ਨਾ ਬਈ ਇਹ ਕਿਰਪਾ ਰੱਬ ਦੀ ਹਜੇ ਤੱਕ ਲਿੰਕ ਤਕੜੇ ਹੈਗੇ ਹੁਣ।
ਹੂੰ ਹੂੰ ਹੂੰ। ਜੇਲ੍ਹ ਜੁਲ ਵੀ ਗਏ? ਜੇਲ੍ਹ ਬਚ ਗਏ। ਲਿੰਕ ਲੁੰਕ ਇਹ ਹੋਣੇ ਚਾਹੀਦੇ ਆ।
ਇਹ ਬਈ ਇਹ ਇੱਕ ਸ਼ੀਲਡ ਆ, ਅੱਜ ਦੇ ਟਾਈਮ 'ਚ ਤੁਹਾਡੇ ਕੋਲੇ ਇੱਕ ਸ਼ੀਲਡ ਹੋਣੀ ਜ਼ਰੂਰੀ ਆ, ਪਰ ਤੁਸੀਂ ਵਿਗਾੜੋ ਕਿਸੇ ਨਾਲ ਵੀ ਨਾ ਬਈ ਬੈਲੀ ਉਹੀ ਲੰਬਾ ਚੱਲਦਾ ਜਿਹੜਾ ਮਸਲੇ ਵਾਰੀ ਵਾਰੀ ਨਿਬੇੜੀ ਜਾਵੇ।
ਹੂੰ ਹੂੰ ਹੂੰ। ਨਹੀਂ, ਪਰ ਕਈ ਵਾਰੀ ਇਹ ਵੀ ਕਿਹਾ ਜਾਂਦਾ ਵੀ ਪ੍ਰਧਾਨ ਉਹਨੂੰ ਕਈ ਮੰਨਦੇ ਹੀ ਨਹੀਂ ਵੀ ਯਾਰ ਜਿਹੜਾ ਜੇਲ੍ਹ ਜੂਲ ਚ ਹਾਜ਼ਰੀ ਨਾ ਲਵਾ ਕੇ ਆਵੇ।
ਨਹੀਂ ਨਹੀਂ ਬਈ, ਉਹ ਪ੍ਰਧਾਨ ਹੀ ਉਹ ਆ ਜਿਹੜੇ ਪਾਏ ਚਿੱਟੇ ਆ ਤੇ ਦਾਗ ਵੀ ਕੋਈ ਨਹੀਂ।
ਅੱਛਾ। ਦਾਗ ਵੀ ਤਾਂ ਹੀ ਅੱਜ ਵੀ ਪਾ ਕੇ ਆਏ।
ਪ੍ਰਧਾਨ ਹੀ ਉਹ ਆ ਬਈ।
ਅੱਛਾ।
ਜੇਲ੍ਹ ਵਾਲੇ ਜਿਹੜੇ ਹੁੰਦੇ ਆ ਉਹ ਪ੍ਰਧਾਨ ਨੂੰ ਬਣਾਉਣ ਵਾਲੇ ਵੀ ਹੁੰਦੇ ਆ, ਢਾਉਣ ਵਾਲੇ ਵੀ ਹੁੰਦੇ ਆ, ਮੋਢਾ ਲਾਉਣ ਵਾਲੇ ਵੀ ਹੁੰਦੇ ਆ।
ਹੂੰ ਹੂੰ
ਜੇਲ੍ਹ ਉਹੀ ਜਾਂਦੇ ਆ। ਕੋਈ ਵੀ ਬੰਦਾ ਅੱਜ ਦੇ 5-10 ਸਰਕਲ ਮੰਨ ਲਓ, ਤੁਹਾਡਾ ਆਪਦਾ ਸਰਕਲ ਆ, ਤੁਸੀਂ 10 ਬੰਦੇ ਯਾਰ ਖੜੇ ਆ ਨਾ ਕਿਤੇ, ਤੁਹਾਡੀ ਲੜਾਈ ਹੋ ਰਹੀ ਹੈ ਜਾਂ ਕਿਤੇ ਤੁਹਾਡੀ, ਜਿਹੜਾ ਤੁਹਾਡੇ ਚੋਂ ਤੁਹਾਡਾ ਯਾਰ ਤੁਹਾਡੀ ਲੜਾਈ ਆਪਦੇ ਸਿਰ ਲੈ ਗਿਆ, ਉਹ ਤੁਹਾਡੀ ਨਿਗਾਹ 'ਚ ਪ੍ਰਧਾਨ ਆ ਬਈ।
ਹੂੰ ਹੂੰ ਹੂੰ। ਕਈ ਫਿਲਮਾਂ 'ਚ ਵੀ ਹੁੰਦਾ ਮਤਲਬ।
ਹਾਂ ਵੀ ਉਹ ਪ੍ਰਧਾਨ ਹੈ ਜਿਹੜਾ ਜੇਲ੍ਹ 'ਚ ਜਾਣ ਤੋਂ ਵੀ ਪਰਚਾ ਪੈਂਦੇ ਤੋਂ ਕਵੇ ਵੀ ਇਹਨੇ ਨਹੀਂ ਸਿਰ ਪਾੜਿਆ, ਸਰ ਮੈਂ ਪਾੜਿਆ, ਹਾਲਾਂਕਿ ਸਿਰ ਤੁਸੀਂ ਹੀ ਪਾੜਿਆ ਹੋਵੇ, ਉਹ ਪ੍ਰਧਾਨ ਹੈ ਮੇਰੀ ਨਿਗਾਹ 'ਚ।
ਹੂੰ। ਹਾਂ। ਹੂੰ। ਉਹ ਭਰਾ ਵੀ ਉਹੀ ਹੁੰਦਾ।
ਹਾਂ ਤੇ ਮੈਂ ਜੇ ਕਹਿੰਦਾ ਵੀ ਮੈਂ ਆਪਦੇ ਆਪ ਨੂੰ ਨਹੀਂ ਕਹਿੰਦਾ ਮੈਂ ਪ੍ਰਧਾਨ, ਮੈਂ ਮੇਰੇ 12-13 ਤੋਂ ਸ਼ੁਰੂ ਹੋ ਕੇ ਜਿਵੇਂ ਜਿਹੜੇ ਨਾਲ ਖੜੇ ਆ ਵੀ ਉਹ ਹਜੇ ਤੱਕ ਉਹੀ ਪ੍ਰਧਾਨ ਚੱਲੀ ਜਾਂਦੇ ਆ ਵੀ 14-14 ਸਾਲ ਪੁਰਾਣੀਆਂ ਯਾਰੀਆਂ।
ਹੂੰ। ਨਹੀਂ, ਫਿਰ ਉਹ ਮਤਲਬ ਇੱਕ ਸ਼ੌਂਕ ਹੁੰਦਾ ਜਿਹੜਾ ਉਹ ਜਨੂੰਨ ਬਹੁਤ ਵੱਖਰਾ ਹੁੰਦਾ ਕਹਿੰਦੇ।
ਉਹ ਤਾਂ ਬਈ ਇੱਕ ਉਹ ਕਹਿੰਦੇ ਹੁੰਦੇ ਨਾ ਰਾਕਟ ਬਣਨ ਵਾਲੀ ਗੱਲ ਆ ਜਹਾਜ਼ ਤੋਂ,
ਜਿੱਦਾਂ ਸਲਤਨਤ ਦਾ ਬੰਦਾ ਬਾਦਸ਼ਾਹ ਨਹੀਂ ਹੁੰਦਾ।
ਇੱਕ ਨਸ਼ਾ ਹੁੰਦਾ ਬਈ ਉਹ ਚੀਜ਼ ਦਾ ਬਈ।
ਹਾਂ।
ਪਰ ਉਹਦੇ 'ਚ ਨਸ਼ਾ ਕੀ ਆ, ਉਹਦੇ 'ਚ ਤੁਹਾਨੂੰ ਡਰੱਗ ਦੇਣਗੇ ਇੱਕ, ਮਤਲਬ ਪਾਵਰ ਦੀ ਡਰੱਗ ਜਿਵੇਂ ਕਹਿ ਦਈਏ ਹਨਾ, ਵੀ ਉਹ ਦੇਣਗੇ +2 +1 ਵਾਲੇ ਜਵਾਕ ਵੀ ਬਾਈ ਆਏ ਆ, ਬਾਈ ਤਾਂ ਆਏ ਆ, ਤੇ ਪੰਪ ਬੜੀ ਕੁੱਤੀ ਸ਼ੈ ਆ ਬਈ।
ਹੂੰ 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 ਹੂੰ। ਹਾਂ ਹਾਂ ਹਾਂ।
ਜਿਹੜੀ ਗੱਲ ਆਪਾਂ ਸੁਣਦੇ ਨਾ ਵੀ ਪੰਪ ਨਾ, ਤੇ ਉਹ ਪੰਪਾਂ 'ਚ ਆ ਕੇ ਕਈ ਬੰਦੇ ਜਿਹੜੇ ਮੂਹਰੇ ਹੋ ਭਿੜੇ ਆ, ਉਹੀ ਜੇਲ੍ਹਾਂ 'ਚ ਨੇ ਅੱਧੇ ਨਜਾਇਜ਼, ਵੀ ਕਿਸੇ ਨੇ ਕੁਛ ਨਹੀਂ ਦਿੱਤਾ, ਉਹੀ ਬੰਦਾ ਜਿਹਦੇ ਸਪੋਰਟ 'ਚ ਇਹ ਜਾਂਦੇ ਆ, ਉਹ ਅਗਲੇ ਦਿਨ ਚਾਰ ਬੰਦਿਆਂ 'ਚ ਖੜ ਕੇ ਕਹੂਗਾ ਲਓ ਬੈਠਾ।
ਹੂੰ। ਠੀਕ ਹੈ। ਹੂੰ। ਨਹੀਂ, ਪਰ ਮੈਂ ਪਿਛਲੇ ਦਿਨ ਨਾ ਮਿੰਦੀ ਬਾਈ ਹੁਣਾਂ ਦਾ ਇੰਟਰਵਿਊ ਸੁਣਿਆ, ਜਿਹੜੇ ਗਾਂਧੀ ਬਾਈ ਹੁਣਾਂ ਦੇ ਭਰਾ ਨੇ, ਤੇ ਉਹ ਇਹ ਗੱਲ ਕਹਿੰਦੇ ਸੀ ਵੀ ਉਦੋਂ ਗਰੁੱਪਾਂ 'ਚ ਸ਼ਾਮਲ ਕਰਾਉਣ ਦਾ ਵੀ 50-50 ਹਜ਼ਾਰ ਰੁਪਈਆ ਲਿਆ।
ਹੂੰ। ਜੀ ਜੀ ਜੀ। ਉਹ ਬਈ ਉਹ ਪਾਰਟੀ ਫੰਡ ਹੁੰਦਾ ਸੀ ਵੀ ਜੋ ਕੋਈ ਪੋਸਟਰ ਬਣਾਉਣਾ ਹੈ ਕਿਸੇ ਦਾ, ਗੱਡੀਆਂ ਦਾ ਖਰਚਾ, ਕਿੱਥੇ ਕਿੱਥੇ ਚੋਣ ਕੰਪੇਨ ਕਰਨ ਜਾਣਗੇ, ਕੋਈ ਬੰਦਾ ਤਕੜਾ ਪ੍ਰਮੋਸ਼ਨ ਲਈ ਬੁਲਾਉਣਾ, ਉਹਨੂੰ ਰੁਕਾਉਣ ਦਾ ਖਰਚਾ, ਉਹ ਸਾਰਾ ਕੁਝ ਇਹ ਚੀਜ਼ਾਂ ਸੀਗੀਆਂ।
ਅੱਛਾ, ਇਹ ਹੂੰ ਹੂੰ ਹੂੰ। ਠੀਕ। ਨਹੀਂ, ਪਰ ਮਤਲਬ ਇਹਦੇ 'ਚ ਕਿਹਾ ਜਾਂਦਾ ਵੀ ਵੱਡੇ ਘਰਾਂ ਦੇ ਮੁੰਡੇ ਵੀ ਇਨਵੋਲਵ ਕਰੇ ਜਾਂਦੇ ਆ ਵੀ ਤਾਂ ਕਿ ਉਹਨਾਂ ਦਾ ਪੈਸਾ ਪੂਸਾ ਫਿਰ।
ਉਹ ਹਾਂ ਹੀ ਆ ਬਈ, ਇੱਕ ਵੋਟ ਬੈਂਕ ਬਣਾ ਦਿੰਦੇ ਆ। ਮੰਨ ਲਓ ਹੁਣ ਕਿਸੇ ਪਾਰਟੀ ਨੇ ਕਰਪਟ ਹੋਣਾ ਹੋਵੇ, ਕਿਸੇ ਪਾਰਟੀ ਦੀ ਕਰਪਸ਼ਨ ਤਕੜੇ ਪੀਕ ਲੈਵਲ 'ਤੇ ਕਰਨੀ ਹੋਵੇ, ਉਹਦੇ 'ਚ ਉਹੋ ਜਿਹੇ ਬੰਦੇ ਇਨਵੋਲਵ ਹੋਣ, ਉਹ ਬੰਦਾ ਕੀ ਕਰੂਗਾ, ਕਿਸੇ ਭੋਲੇ ਭਾਲੇ ਸ਼ਰੀਫ ਚਿਹਰੇ ਨੂੰ ਲੈ ਕੇ ਆਊਗਾ ਜਿਹਦੀ ਫੇਸ ਵੈਲਿਊ ਹੋਊ, ਜਿਹਨੂੰ ਵੋਟਾਂ ਪੈਣਗੀਆਂ, ਪਰ ਉਹਦੇ ਕੋਲੇ ਉਹ ਇਹ ਵੀ ਦੇਖੂਗਾ ਵੀ ਇਹਦੇ ਕੋਲੇ ਫੰਡ ਤਕੜਾ ਹੋਣਾ ਚਾਹੀਦਾ।
ਹੂੰ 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 ਹੂੰ
ਦੋ ਚੀਜ਼ਾਂ ਰਲ ਗਈਆਂ, ਇੱਕ ਚਿਹਰਾ ਬਣ ਗਿਆ ਤੇ ਇੱਕ ਫੰਡ ਮਿਲ ਗਿਆ, ਤੇ ਕੰਮ ਉਹਦਾ ਕੌਣ ਕਰੂਗਾ?
ਹੂੰ।
ਪਿਆਦਾ ਹੋ ਜਾਂਦਾ।
ਨਹੀਂ, ਕਦੇ ਹੁਣ ਉਹਨਾਂ ਚੀਜ਼ਾਂ ਨੂੰ ਲੈ ਕੇ ਮਨ ਚ ਆਉਂਦਾ ਵੀ ਯਾਰ ਉਦੋਂ ਕੋਈ ਭੋਲਾ ਬੰਦਾ ਕੁੱਟਿਆ ਗਿਆ ਜਾਂ ਨਜਾਇਜ਼ ਕੁੱਟਿਆ ਗਿਆ?
ਬਈ ਇੱਕ ਹਾਂ ਬਠਿੰਡੇ ਹੋਈ ਸੀ ਲੜਾਈ, ਉਹੀ ਨਾਰਮਲੀ ਉਹ ਕੁੜੀਆਂ ਛੇੜਦਾ ਹੁੰਦਾ ਸੀ, ਤੇ ਕੁੜੀਆਂ ਛੇੜਨ ਵਾਲਾ ਤਾਂ ਮੇਰੇ ਕੋਲੇ ਮੈਸੇਜ ਆਉਂਦੇ ਹੁੰਦੇ ਹੁਣ ਵੀ, ਕਿਉਂਕਿ ਅਸੀਂ ਪੋਸਟਰ ਥੱਲੇ ਲਿਖਿਆ ਸੀਗਾ ਵੀ ਜੇ ਕੋਈ ਰਾਹ ਜਾਂਦੀ ਕਿਸੇ ਧੀ ਭੈਣ ਨੂੰ, ਜਾਂ ਇੱਕ ਦੇਖੀਆਂ ਹੋਣਗੀਆਂ ਤੁਸੀਂ ਐਕਟਿਵਾ ਵਾਲੀਆਂ ਵੀਡੀਓ ਬਣਦੀਆਂ ਹੁੰਦੀਆਂ ਸੀ ਵੀ ਮਗਰ ਲਾ ਕੇ ਮੋਟਰਸਾਈਕਲ, ਉਹ ਜਦੋਂ ਕੋਈ ਸਾਨੂੰ ਵੀਡੀਓ ਭੇਜਦਾ ਬਈ ਮੈਂ ਇੰਨਾ ਕੁ ਆਪਦੇ ਆਪ 'ਤੇ ਮਾਣ ਕਰਦਾ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਇੰਨੇ ਕੁ ਯਾਰ ਬਖਸ਼ ਤੇ ਭਰਾ, ਵੀ ਜੇ ਉਹ ਬੰਦੇ ਦੀ ਮੈਨੂੰ ਇਕੱਲੀ ਫੋਟੋ ਮਿਲ ਗਈ, ਉਹਦੇ ਅੱਧੇ ਘੰਟੇ ਬਾਅਦ ਉਹਦੇ ਘਰ ਮੂਹਰੇ ਬੰਦੇ ਖੜ੍ਹੇ ਹੋਣਗੇ ਵੀ ਆਹ ਚੀਜ਼ ਤੂੰ ਗਲਤ ਕੀਤੀ, ਉਹਦੇ ਮਾਂ ਪਿਓ ਦੀ ਨਿਗਰਾਨੀ 'ਚ ਸਮਝਾਵਾਂਗੇ, ਅਸੀਂ ਇੰਨੇ ਮੈਚਿਓਰ ਹੈਗੇ ਆ।
ਹੂੰ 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 ਹੂੰ।
ਜੇ ਕੋਈ ਬਾਹਲਾ ਬੌਸ ਬਣਦਾ ਫਿਰ ਉਹ ਬਈ ਮੋਢੇ 'ਤੇ ਵੀ ਚੱਕਿਆ, ਅਤੇ ਉਦੋਂ ਉਹ ਬੌਸ ਬਣਿਆ ਸੀਗਾ ਇੱਕ, ਅਤੇ ਉਦੋਂ ਮੈਂ ਪੈਸੇ ਵੀ ਭਰ ਕੇ ਆਇਆ ਬਈ ਆਪਦੇ ਉਹਦੇ ਵੀ ਮੇਰਾ ਨਾਂ ਕੁਛ ਉਹ ਨਾ ਹੋਵੇ।
ਅੱਛਾ। ਹਾਂ। ਹੂੰ ਹੂੰ
ਨਲਕੇ ਦੀ ਹੱਥੀ ਵੱਜ ਗਈ ਸੀ ਉਹਦੇ ਗੋਡੇ 'ਤੇ, ਅਤੇ ਗੋਡਾ ਐਂ ਚੱਕਿਆ ਗਿਆ ਸੀ, ਅਤੇ ਮੈਂ ਕੋਲੇ ਬਹਿ ਕੇ ਐਂ ਕਹਿੰਦਾ ਸੀ, ਮੈਂ ਕਿਹਾ ਵੱਧ ਵੱਧ ਜ਼ੋਰ ਦੀ ਵੱਜ ਗਈ।
ਹੂੰ। ਅੱਛਾ।
ਦਿਲ ਉਹੋ ਜਿਹਾ ਹੈਗਾ ਬਈ, ਮਾਰ ਵੀ ਸਕਦਾ ਅਤੇ ਸਹਿ ਵੀ ਸਕਦਾ ਉਹ।
ਅੱਛਾ, ਮਤਲਬ ਕਈ ਵਾਰੀ ਇਹ ਕਹਿੰਦੇ ਹੁੰਦੇ ਆ ਵੀ ਗਲਤੀ ਮਾਫ ਹੁੰਦੀ ਆ, ਗੁਨਾਹ ਨਹੀਂ ਮਾਫ ਹੁੰਦੇ।
ਨਹੀਂ ਹੁੰਦਾ ਬਈ।
ਪਰ ਕਈ ਮਤਲਬ ਯਾਰ ਹੁੰਦੇ ਆ ਜਿਹੜੇ ਤੁਹਾਡੇ ਨਾਲ ਰਹਿੰਦੇ ਹੁੰਦੇ ਆ, ਫਿਰ ਉਹ ਕਈ ਗੁਨਾਹ ਵੀ ਕਰ ਜਾਂਦੇ ਜਿੱਦਾਂ ਪਿੱਠ ਪਿੱਛੇ, ਫਿਰ ਉਹਨਾਂ ਨੂੰ ਜਦੋਂ ਛੱਡਿਆ ਜਾਂ ਉਹਨਾਂ ਤੋਂ ਦੂਰ ਹੋਏ।
ਮੂੰਹ 'ਤੇ ਛੱਡਿਆ ਬਈ, ਮੂੰਹ 'ਤੇ।
ਅੱਛਾ।
ਜੇ ਮੈਂ ਇੱਕੋ ਚੀਜ਼ ਮੈਂ ਲਲਕਾਰ ਕੇ ਕਹਿੰਦਾ ਏ ਵੀ ਜੇ ਇੱਕ ਬੰਦੇ ਨੇ ਮੇਰਾ ਮਾੜਾ ਕੀਤਾ, ਚਾਹੇ ਉਹਦੇ ਨਾਲ 100 ਬੰਦਾ ਬੈਠਾ ਹੋਵੇ, ਮੈਂ 100 ਦੇ ਵਿੱਚ ਹੀ ਉਹਨੂੰ ਮੂੰਹ 'ਤੇ ਉਹੀ ਗੱਲ ਸੁਣਾਊਂਗਾ ਮੌਕੇ 'ਤੇ। ਮੈਂ ਆਪਦੀ ਯਾਰੀ ਵੀ ਜੇ ਸਟਰੋਂਗ ਰੱਖਣੀ ਹੈ ਨਾ ਬਈ, ਅੱਜ ਦੇ ਸਾਰਿਆਂ ਨੂੰ ਮੈਂ ਇੱਕ ਚੀਜ਼ ਕਹਿੰਦਾ ਵੀ ਜੇ ਤੁਸੀਂ ਆਪਦਾ ਸਰਕਲ ਯਾਰੀ ਸਟਰੋਂਗ ਰੱਖਣੀ ਹੈ, ਜੇ ਤੁਹਾਨੂੰ ਕਿਸੇ ਦੀ ਗੱਲ ਭੈੜੀ ਲੱਗੀ, ਜੇ ਤਾਂ ਤੁਸੀਂ ਹੈਗੇ ਸਾਡੇ ਵਾਲੇ ਏਰੀਏ ਦੇ, ਫਿਰ ਤਾਂ ਤੁਸੀਂ ਗੱਜ ਕੇ ਪਾਟ ਕੇ ਕੋਈ ਚੀਜ਼ ਭੰਨ ਕੇ ਉਹਨੂੰ ਕਹਿ ਦੋਗੇ ਵੀ ਆਹ ਚੀਜ਼ ਆਹ ਤੇਰੀ ਮਾੜੀ ਆ, ਇਹ ਚੀਜ਼ ਕਰਕੇ ਆਪਣੇ 'ਚ ਫਿੱਕ ਪਊਗੀ ਵੀ ਮੈਂ ਇਹ ਚੀਜ਼ਾਂ ਕਹੀਆਂ ਨਹੀਂ ਜੋ ਤੂੰ ਸੁਣ ਲਈਆਂ, ਹੈ ਨਾ।
ਹੂੰ ਹੂੰ
ਵੀ ਜੇ ਤੈਨੂੰ ਕੋਈ ਹੈਗਾ ਤਾਂ ਉਹ ਅਗਲਾ ਕਹੂਗਾ ਨਹੀਂ ਆਪਾਂ ਬਹਿ ਕੇ ਗੱਲ ਕਰਾਂਗੇ ਸਾਈਡ 'ਤੇ। ਗੱਲ ਉਹ ਕਰਦਾ ਹੁੰਦਾ ਜਿਹਨੇ ਬਈ ਕਵਰ ਅਪ ਕਰਨਾ ਹੋਵੇ।
ਹੂੰ
ਚਾਰ ਬੰਦਿਆਂ 'ਚ ਗੱਲ, ਦਿਲ ਦਾ ਬੰਦਾ ਉਹੀ ਕਹੂਗਾ ਵੀ ਮੈਨੂੰ ਕਿਸੇ ਦਾ ਡਰ ਨਹੀਂ ਯਾਰ, ਵੀ ਮੈਂ ਤੇਰੇ ਮੂਹਰੇ ਕਹਿੰਦਾ ਵੀ ਮੈਂ ਤੇਰਾ ਕਰਦਾ ਭਰਾਵਾ ਜਾਂ ਤੇਰਾ ਨਹੀਂ ਕਰਦਾ।
ਹੂੰ ਬਿਲਕੁਲ।
ਜੇ ਮੈਂ ਕਿਸੇ ਤੋਂ ਇੱਕ ਬੰਦੇ ਨੂੰ ਮੈਂ ਮਾੜਾ ਕਹਿਣਾ ਹੈ, ਮੈਂ ਉਹਦੇ 100 ਬੰਦੇ ਸਪੋਰਟ ਆਏ ਵੇ ਜਿਹੜੇ, ਉਹਨਾਂ ਦੇ ਮੂਹਰੇ ਵੀ ਮਾੜਾ ਕਹਿ ਦੂੰਗਾ ਵੀ ਚਾਹੇ ਉਦੋਂ ਮਗਰੋਂ ਮੇਰਾ ਜੋ ਮਰਜ਼ੀ ਕਰਨ। ਮੇਰਾ ਇੱਕੋ ਡਾਇਲੋਗ ਵੀ ਭਰਾਵਾ ਹੱਥ ਉਹੀ ਲਾਇਓ ਜਿਹੜਾ ਕੱਲ੍ਹ ਨੂੰ ਜੇ ਮੈਂ ਬਚ ਗਿਆ ਤਾਂ ਮੈਂ ਦੇੜੂੰਗਾ, ਟਿਕਾ ਕੇ ਬੱਦਰੀ ਬਣਾਊਂਗਾ।
ਹੂੰ ਹਾਂ
ਮੇਰਾ ਉਹ ਆ, ਜਾਂ ਤਾਂ ਮਾਰ ਜਿਓ ਜਾਂ ਫਿਰ ਹਵਾਲੀ ਨਾ ਚੱਕਿਓ ਵੀ ਰੌਲਾ ਉਹਦੇ ਨਾਲ
ਹਾਂ। ਨਹੀਂ, ਅੱਜ ਦੀ ਨਾ ਲੋਕਾਂ ਨੂੰ ਪੋਡਕਾਸਟ ਐਂ ਲੱਗਣਾ ਵੀ ਅੱਜ ਜਿੱਦਾਂ ਨਾ ਮਤਲਬ ਗਾਂਧੀ ਫਿਲਮ ਵਾਲਾ ਕੋਈ ਬੰਦਾ ਬੈਠਾ ਤੇ ਪਰ ਉਹਦਾ ਨੈਗੇਟਿਵ ਪੱਖ ਨਹੀਂ ਦਿਖਾ ਰਹੇ, ਉਹ ਪੋਜ਼ਿਟਿਵ।
<laughs> ਜੀ। ਬਿਲਕੁਲ ਬਾਈ, ਕਿਉਂਕਿ ਯਾਰ ਮੈਂ ਨਾ ਇੱਕ ਚੀਜ਼ ਕਹਿੰਦਾ, ਮੈਂ ਕੋਈ ਵੀ ਫੋਟੋ ਪਾ ਦਿਆਂ, ਮੈਨੂੰ ਕਮੈਂਟ ਆਉਂਦਾ ਹੁੰਦਾ ਵੀ ਕਾਹਦੀ ਬਦਮਾਸ਼ੀ ਕਈ ਫੇਕ ਆਈਡੀਆਂ ਤੋਂ, ਵੀ ਉਹ ਉਹਨਾਂ ਦੇ ਫੋਲੋਅਰ ਵੀ 10-10।
ਹੂੰ ਹੂੰ
ਮੈਂ ਕਿਹਾ ਬਦਮਾਸ਼ੀ ਨਹੀਂ ਬਾਈ ਯਾਰ, ਵੀ ਮੈਂ ਜੇ ਮੈਂ ਜਿਉਣਾ, ਜੇ ਮੈਂ ਤੈਥੋਂ ਕੋਈ ਕੁਛ ਰੁਪਈਆ ਨਹੀਂ ਲੈ ਰਿਹਾ, ਤੈਥੋਂ ਕੋਈ ਮੈਂ ਮੰਗਿਆ ਨਹੀਂ ਕੁਛ, ਤੈਥੋਂ ਜੀਣ ਦੀ ਵਜ੍ਹਾ ਨਹੀਂ ਮੰਗੀ, ਤੈਥੋਂ ਯਾਰ ਮੈਂ ਕੋਈ ਸੁਝਾਅ ਹੀ ਨਹੀਂ ਮੰਗਿਆ, ਮੈਂ ਆਪਦੀ ਜ਼ਿੰਦਗੀ ਜਿਉਂ ਰਿਹਾ, ਤੂੰ ਮੈਨੂੰ ਬਦਮਾਸ਼ੀ ਕਿਵੇਂ ਕਹਿ ਸਕਦਾ?
ਹੂੰ
ਵੀ ਮੈਂ ਤਾਂ ਆਪਦੀ ਅਣਖ ਨਾਲ ਜਿਉਣੀ ਆ, ਵੀ ਮੈਨੂੰ ਕੋਈ ਮਾੜਾ ਕਹੂਗਾ ਮੈਂ ਤਾਂ ਦੂਣਾ ਮਾੜਾ ਕਹੂੰ, ਮੈਨੂੰ ਕੋਈ ਮੇਰੇ ਤੇ ਹੱਥ ਚੱਕੂਗਾ ਮੈਂ ਤਾਂ ਲੱਤਾਂ ਭੰਨੂ ਉਹਦੀਆਂ।
ਹੂੰ ਹੂੰ
ਮੈਂ ਤਾਂ ਇਹ ਚੀਜ਼ ਆ ਵੀ ਮੈਂ ਜੇ ਕਿਸੇ ਨੂੰ ਜੀ ਕਹਿਣਾ ਤਾਂ ਮੈਨੂੰ ਵੀ ਜੀ ਕਹਾਓ।
ਹੂੰ ਹੂੰ। ਉੱਧਰਲੇ ਪਾਸੇ ਫਿਰ ਕਿੱਦਾਂ ਗਾਣੇ ਸ਼ਾਣੇ? ਕਿਉਂਕਿ
ਗਾਣੇ ਬਈ ਮੈਂ ਕੈਮਰਾ ਲਿਆ 2013 ਚ, ਤੇ ਡਿੰਪਲ ਭੁੱਲਰ ਬਾਈ ਉਦੋਂ ਫੋਟੋਗ੍ਰਾਫੀ ਦੇ ਨਾਲ ਸਕੈਚ ਆਰਟਿਸਟ ਸੀ, ਤੇ ਪ੍ਰੀਤ ਭੁੱਲਰ ਬਾਈ ਸੀ ਵੀ ਵਧੀਆ ਮੇਰੇ ਵੱਡੇ ਬਾਈ ਆ, ਰਿਸਪੈਕਟਡ ਆ ਨਾ।
ਅੱਛਾ। ਹੂੰ ਹੂੰ ਹੂੰ
ਤੇ ਕਹਿੰਦੇ ਇਹਨਾਂ ਦਾ ਦਿਆਲਪੁਰਾ ਪਿੰਡ ਆ ਆਪਣੇ ਤੋਂ 14-15 ਕਿਲੋਮੀਟਰ।
ਹੂੰ ਹੂੰ ਹੂੰ
ਤੇ ਮੈਂ ਕੈਮਰਾ ਲੈ ਕੇ ਮੈਂ ਬਾਈ ਕੋਲੇ ਗਿਆ, ਮੈਂ Facebook ਉਹਦੇ 'ਤੇ ਕਰਦਾ ਹੁੰਦਾ ਇੰਸਟਾ 'ਤੇ ਮੈਸੇਜ, ਮੈਂ ਇੰਨਾ ਜਾਣਦਾ ਨਹੀਂ ਸੀ।
ਹੂੰ ਹੂੰ ਠੀਕ ਹੈ।
ਮੈਂ ਕਿਹਾ ਯਾਰ ਬਾਈ ਆਹ ਫੋਟੋਗ੍ਰਾਫੀ ਸਿਖਾਓ ਇਹਦੇ 'ਤੇ ਮੈਨੂੰ।
ਹੂੰ ਹੂੰ ਹੂੰ
ਫਿਰ ਅਸੀਂ ਗਏ ਹਰਪ ਫਾਰਮਰ ਬਾਈ ਕੋਲੇ, ਸਟੈਲਨ ਵੀਰ ਬਾਈ ਕੋਲੇ ਗਏ, ਵੀ ਉਹਨਾਂ ਨਾਲ ਮਾੜੀਆਂ ਮੋਟਾਂ ਫੋਟੋ ਕੀਤੀਆਂ। ਬਾਈ ਪਿੰਡ 'ਚ ਤਾਂ ਐਂ ਹੋ ਗਈ ਸੀਗੀ ਵੀ ਜਿਹੜਾ ਬੰਦਾ ਦਾੜੀ ਜੀ ਵਾਲਾ ਚੱਲ ਨਹੀਂ ਰਿਹਾ ਉਹਦੇ ਨਾਲ ਫੋਟੋ ਖਿੱਚੀ ਫਿਰਦਾ ਏ, ਵੀ ਐਂ ਜੇ ਹਨਾ।
ਹਾਂ
ਮੈਂ ਕਿਹਾ ਯਾਰ ਵੀ ਉਹ ਫੇਮਸ ਬੰਦੇ ਨੇ ਹਨਾ, ਵੀ ਐਡੇ ਐਡੇ ਬੰਦੇ, ਤੇ ਉਹਨਾਂ ਨੇ ਮੈਨੂੰ ਮਿਲੇ ਕਿਵੇਂ ਵਧੀਆ ਚੰਗੇ ਤਰੀਕੇ ਨਾਲ ਮਿਲੇ।
ਹਾਂ ਹਾਂ
ਤੇ ਫਿਰ ਮੈਂ ਕਿਹਾ ਯਾਰ ਵੀ ਗਾਣੇ ਗੂਣੇ ਵਾਲਾ ਕੰਮ ਕਰਨਾ। ਫਿਰ ਮੈਂ ਕੈਮਰੇ ਨੂੰ ਬੈਠਾ ਦੇਖੀ ਜਾਇਆ ਕਰਾਂ ਘਰੇ, ਵੀ ਉਹ ਮੈਂ ਸਾਰਾ ਖੋਲ ਕੇ ਬੰਨਣ ਵਾਲਾ ਕੰਮ।
ਹੂੰ। ਨਹੀਂ, ਉਹ ਉਹ ਚੈਪਟਰ ਕਲੋਜ਼ ਕਰਨਾ ਚਾਹੁੰਦੇ ਸੀ ਆਪਣਾ ਅੜਬ ਪੁਣੇ ਵਾਲਾ ਜਾਂ ਕਾਲਜਾਂ?
ਉਹੀ ਬਾਈ ਵੀ ਘਰ ਦੇ ਕੁਛ ਕਰ ਲਾ ਕਰ ਲਾ ਕਰ ਲਾ, ਮੈਨੂੰ ਆਇਆ ਹੋਗਾ ਫੋਟੋਗ੍ਰਾਫੀ 'ਚ ਬਹੁਤ ਪੈਸਾ ਆਊ, ਨਾ ਚੰਗਾ ਬਣ ਜਾਂਦਾ ਜਿਵੇਂ।
ਅੱਛਾ। ਨਹੀਂ, ਪਰ ਮਨ ਕਿਵੇਂ ਬਦਲਿਆ? ਕਿਉਂਕਿ ਇੱਕ ਪਾਸੇ ਉਹ ਹੈ।
ਉਹੀ ਦੱਸਦਾ ਬਾਈ, ਅਸੀਂ ਸਟੈਲਨ ਵੀਰ ਬਾਈ ਨੇ ਰੱਖਿਆ ਗਾਣਾ ਬੈਡ ਕੰਪਨੀ ਦਾ ਸ਼ੂਟ ਪਟਿਆਲੇ ਰਣਜੀਤ ਬਾਵੇ ਦਾ, ਤੇ ਮੈਂ ਤੇ ਮੇਰਾ ਆੜੀ, ਮੇਰੇ ਆੜੀ ਦਾ ਜਿਵੇਂ ਜਿਹੜਾ ਵੱਡਾ ਬਾਈ ਵਰਿੰਦਰ ਸਿੱਧੂ ਹੈ ਨਾ, ਉਹ ਕਹਿੰਦਾ ਵੀ ਆਪਾਂ ਨੂੰ ਏਡੀ ਬੁਲਾਇਆ ਉੱਥੇ ਸਟੈਲਨ ਵੀਰ ਨੇ।
ਅੱਛਾ, ਕਿਹਦਾ ਸੀਗਾ? ਹਾਂ, ਰਣਜੀਤ ਬਾਵੇ ਦਾ। ਹਾਂ। ਹੂੰ ਹੂੰ ਹੂੰ
ਮੈਂ ਕਿਹਾ ਏਡੀ ਕੀ ਹੁੰਦਾ?
ਹੂੰ
ਕਹਿੰਦਾ ਅਸਿਸਟੈਂਟ ਡਾਇਰੈਕਟਰ। ਮੈਂ ਪਲੱਸ 2 ਪਾਸ ਕੀਤੀ ਜਿਹੜਾ, ਤੇ ਕਹਿੰਦਾ ਚੱਲ ਚੱਲੀਏ।
ਹੂੰ। ਅੱਛਾ।
ਅਸੀਂ ਸਾਡੇ ਰੇਟੇ 'ਚ ਗੱਡੀ, ਪਹਿਲੀ ਗੱਲ ਤਾਂ ਉਹ ਉਦੋਂ ਆਏ ਨਾਲ ਦੇ ਕੋਲ ਆਇਆ ਹੋਣਾ ਵੀ ਸਕਾਰਪੀਓ।
ਹੂੰ।
ਮੈਂ ਕਿਹਾ ਯਾਰ ਵੀ ਇਹਦੇ 'ਚ ਬੈਠਣ ਲੱਗੇ ਵੀ ਸ਼ਰਮ ਆਉਂਦੀ ਆ।
<chuckles>
ਮੈਂ ਕਿਹਾ ਆਪਾਂ ਸਭ ਤੋਂ ਲੇਟ ਉਤਰਾਂਗੇ, ਵੀ ਅਗਲਾ ਕਹੇ ਜੀ ਜਾਂ ਤਾਂ ਜੀਪ ਲੈ ਆਉਂਦੇ ਜਾਂ ਵੀ ਮਗਰੋਂ ਡਿੱਗੀ ਜੀ ਵਾਲੀ ਹੈ ਨਾ, ਵੀ ਕੁੜੀਆਂ ਵਾਲੀ ਗੱਡੀ ਆ।
ਹਾਂ, ਡੱਡੂ ਜੀ ਹੈ। <laughs>
ਤੇ ਉਹ ਅਸੀਂ ਜਦੋਂ ਬੈਠੇ ਉਹਦੇ 'ਚ, ਪਹਿਲਾਂ ਤਾਂ ਮੋਢੇ ਵੱਜੇ ਅਸੀਂ ਵੀ ਪੂਰੇ ਚੌੜੇ ਸੀ ਆਏ, ਤੇ ਕਹਿੰਦਾ ਪਰੇ ਨੂੰ ਹੋ ਕੇ ਬਹਿ।
ਹੂੰ
ਮੈਂ ਕਿਹਾ ਹੁਣ ਮੈਂ ਇੱਧਰ ਕਿੱਧਰ ਲੰਘ ਜਾ? ਮੈਂ ਕਿਹਾ ਪਿੰਡ ਸਕਾਰਪੀਓ ਚਲਾਉਂਦੇ ਰਹੇ ਆ 4 ਦਿਨ, ਵੀ ਉਦੋਂ ਐਂ ਜੇ ਹੋ ਗਿਆ ਵੀ ਨੇੜੇ ਨੇੜੇ ਬੈਠੇ ਆ।
ਹੂੰ ਹੂੰ
ਅਸੀਂ ਗਏ ਉੱਥੇ, ਸ਼ੂਟ ਵਧੀਆ ਚੱਲ ਪਿਆ ਬਾਈ। ਮੈਂ ਕੈਮਰਾ ਸਮਝਣ ਆਇਆ ਸੀ ਇਕੱਲਾ, ਮੈਨੂੰ ਸਟੈਲਨ ਬਾਈ ਕਹਿੰਦਾ ਆਹ ਫੜ ਨੋਟਸ ਜੇ, ਗਾਣੇ ਦੇ ਵਿੱਚ ਨਾ ਪਾਸਿੰਗ ਦੇਣੀ ਹੈ, ਮੈਨੂੰ ਹੁਣ ਸਾਲਾ ਐ ਨਾ ਪਤਾ ਲੱਗੇ ਪਾਸਿੰਗ ਕੀ ਹੁੰਦੀ ਆ।
ਹੂੰ ਹੂੰ ਹੂੰ
ਕਹਿੰਦਾ ਜਦੋਂ ਰਣਜੀਤ ਬਾਵਾ ਤੁਰ ਕੇ ਆਊਗਾ ਬਾਈ ਤੇ ਉਹਦੇ ਮਗਰ ਦੀ ਲੰਘ ਜੀ ਉਧਰ ਨੂੰ, ਫੇਰ ਉਧਰ ਫੇਰ ਮੁੜੇ ਜਿੰਨਾ ਟਾਈਮ ਕੱਟ ਨਹੀਂ ਆਉਂਦਾ।
ਹੂੰ ਹਾਂ।
ਤੇ ਬਾਈ ਉਹਦੇ 'ਚ ਮੇਰੇ ਚਿੱਟੀ ਟੀ ਸ਼ਰਟ ਪਾਈ ਵੀ ਆ, ਤੇ ਮੈਂ ਘਰੇ ਪਿੰਡ ਜਾ ਕੇ ਬਲਰ ਸ਼ਾਟ ਦਿਖਾਇਆ, ਮੈਂ ਕਿਹਾ ਗਾਣੇ 'ਚ ਆਇਆ।
ਹੂੰ। ਅੱਛਾ।
ਫਿਰ ਦੂਜਾ ਗਾਣਾ ਮੈਂ ਡਿੰਪਲ ਨੂੰ ਕਿਹਾ, ਮੈਂ ਕਿਹਾ ਯਾਰ ਮੈਨੂੰ ਗਾਣਾ ਦੇ।
ਹੂੰ।
ਉੱਥੇ ਵੀ ਅਸੀਂ ਉਹੀ ਗਏ ਸੀਗੇ।
ਕਿ ਪਹਿਲਾਂ ਤਾਂ ਬਲਰ ਚ ਹੀ ਰਹਿ ਗਿਆ।
ਹਾਂ, ਉੱਥੇ ਵੀ ਅਸੀਂ ਉਹੀ ਗਏ ਤੇ ਉੱਥੇ ਉਹ ਮੁੰਡੇ ਤੋਂ ਐਕਟ ਨਹੀਂ ਹੁੰਦਾ ਸੀਗਾ, ਤੇ ਜਿਵੇਂ ਹਲਕਾ ਜਿਹਾ ਵੀ ਐਂ ਹੋ ਜਾਂਦਾ ਵੀ ਜਦੋਂ ਅਗਲਾ ਬੰਦਾ ਐਨਰਜੀ ਨਾ ਦੇਵੇ ਤੁਹਾਨੂੰ ਬਾਈ ਤੁਹਾਡਾ ਕਲਾਕਾਰ ਕਿਵੇਂ ਜਾਗੂਗਾ, ਵੀ ਸੀਨ ਬਣਾਉਣਾ ਪੈਂਦਾ ਤੇ ਉਹ ਦੇਵੇ ਨਾ।
ਹੂੰ ਹੂੰ। ਬਿਲਕੁਲ। ਬਣਾਉਣਾ ਪੈਂਦਾ।
ਪਰ ਉੱਥੇ ਇਹੋ ਜਿਹਾ ਇੰਪ੍ਰੈਸ਼ਨ ਕੱਢਿਆ ਵੀ ਮਨੀਸ਼ ਬਾਈ ਨੇ ਜਿੱਬ ਵਾਲੇ, ਉਹ ਕਹਿੰਦੇ ਮਾਈਂਡ ਬਲੋਇੰਗ ਅਵਾਰਡ ਲੈ ਜਾਓ।
ਹੂੰ ਹੂੰ ਹੂੰ।
ਮੈਂ ਕਿਹਾ ਬਾਈ ਜਿੱਦੇ ਮੈਂ ਤਕੜਾ ਐਕਟਰ ਬਣ ਗਿਆ ਨਾ, ਮੈਨੂੰ ਹਜੇ ਤੱਕ ਯਾਦ ਆ ਬਾਈ ਉਹ 3 ਦਸੰਬਰ ਦੀ ਰਾਤ ਸੀ, ਉਹ ਫੁੱਲ ਠੰਡ, ਅੱਜ ਤੋਂ 4.5 ਸਾਲ ਪਹਿਲਾਂ।
ਹਾਂ। ਠੀਕ ਹੈ। ਹੂੰ
ਤੇ ਮੈਂ ਕਿਹਾ ਵੀ ਬਾਈ ਉਹ ਅਵਾਰਡ ਮੈਂ ਤੁਹਾਡੇ ਤੋਂ ਹੀ ਲਵਾਂਗਾ, ਜਿੱਦੇ ਮੈਂ ਤਕੜਾ ਐਕਟਰ ਹੋਇਆ ਨਾ ਮੈਂ ਉੱਥੇ ਬੁਲਾਉਂਗਾ, ਆਉਣਾ ਪਊ ਜਿਹੜਾ ਮਰਜ਼ੀ ਸ਼ੂਟ ਹੋਵੇ, ਵੀ ਛੱਡ ਕੇ ਵੀ ਬਾਈ ਮਨੀਸ਼ ਜੈਬ ਵਾਲੇ ਤੋਂ ਲਊ ਮੈਂ ਅਵਾਰਡ, ਵੀ ਇਹ ਬੰਦੇ ਨੇ ਕਿਹਾ ਸੀਗਾ ਵੀ ਅਵਾਰਡ ਲੈ ਜਾਓ, ਵੀ ਪਹਿਲੀ ਵਾਰੀ ਜੇ ਕਿਸੇ ਨੇ ਐਕਟਿੰਗ ਸਰਾਹੀ ਆ ਤਾਂ।
ਹੂੰ ਹੂੰ। ਹਾਂ। ਅੱਛਾ। ਅੱਛਾ।
ਫਿਰ ਵਿੱਚ ਦੀ ਬ੍ਰੇਕ ਐਂ ਪੈ ਗਿਆ ਵੀ ਟਿਕਟੋਕਰ, ਰੀਲਰ ਜਿਨ੍ਹਾਂ ਦੇ ਫੋਲੋਅਰ ਜ਼ਿਆਦਾ ਹੁੰਦੇ ਆ, ਜਿਹੜੇ ਹਾਈਪ 'ਚ ਜ਼ਿਆਦਾ ਮਿਲੀਅਨ 'ਚ ਰੀਲਾਂ ਜਾਂਦੀਆਂ ਬਈ, ਉਹਨਾਂ ਨੂੰ ਲੈਣ ਲੱਗ ਜਾਂਦੇ ਗਾਣੇ ਦੇ ਵਿੱਚ ਆਰਟਿਸਟ।
ਹੂੰ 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 ਹੂੰ।